ਪ੍ਰੋਜੈਕਟ ਅੰਮ੍ਰਿਤ ਅਧੀਨ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਮਲੋਟ ਦੇ ਵਾਟਰ ਵਰਕਸ ਵਿੱਚ ਸਫਾਈ ਕਰਕੇ ਪੌਦੇ ਲਗਾਏ ਗਏ। ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਚਲਾਏ ਜਾ ਰਹੇ ਪ੍ਰੋਜੈਕਟ ਅੰਮ੍ਰਿਤ ਦੇ ਅਧੀਨ ਸਵੱਛ ਜਲ ਸਵੱਛ ਮਨ ਪਰਿਯੋਜਨਾ ਅਧੀਨ ਪੂਰੇ ਭਾਰਤ ਦੇ ਸਤਾਈ ਰਾਜਾਂ ਵਿੱਚ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਕੁੱਲ ਪੰਦਰਾਂ ਸੌ ਤੇਤੀ ਤੋਂ ਵੱਧ ਥਾਵਾਂ ਦੀ ਸਫਾਈ ਅਭਿਆਨ ਚਲਾਇਆ ਗਿਆ। ਇਸੇ ਲੜੀ ਤਹਿਤ ਬੀਤੇ ਦਿਨ ਮਲੋਟ ਦੇ ਵਾਟਰ ਵਰਕਸ ਵਿੱਚ ਸੰਤ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਵੱਲੋਂ ਸਫਾਈ ਕਰਕੇ ਪੌਦੇ ਲਗਾਏ ਗਏ। ਇਸ ਬਾਰੇ ਜਾਣਕਾਰੀ ਦਿੰਦਿਆਂ ਭਵਨ ਮਲੋਟ ਦੇ ਪ੍ਰਬੰਧਕੀ ਮੈਂਬਰਸ ਪਰਮਜੀਤ ਸਿੰਘ ਤੇ ਪ੍ਰਦੀਪ ਢਿੰਗੜਾ, ਪਾਲਾ ਸਿੰਘ, ਡਾਕਟਰ ਸਵਾਤੀ ਸਿੰਗਲਾ, ਸ਼੍ਰੀਮਤੀ ਨੀਲਮ ਬੱਠਲਾ, ਐਸਡੀਓ ਰਕੇਸ਼ ਮੋਹਨ ਮੱਕੜ ਨੇ ਇਸ ਅਭਿਆਨ ਦੇ ਵਿੱਚ ਪੌਦੇ ਲਗਾ ਕੇ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ। ਸਫਾਈ ਅਭਿਆਨ ਦੌਰਾਨ ਸੁਰੱਖਿਆ ਦੇ ਸਾਰੇ ਮਾਪਦੰਡਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪ੍ਰੋਜੈਕਟ ਬਾਰੇ ਸੰਗਤ ਨੂੰ ਸੰਬੋਧਨ ਕਰਦਿਆਂ ਭਾਈ ਭੂਸ਼ਣ ਲਾਲ ਨੇ ਦੱਸਿਆ ਕਿ ਸੰਤ ਨਿਰੰਕਾਰੀ ਮਿਸ਼ਨ ਦੇ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਜੀ ਦੀਆਂ ਸਿੱਖਿਆਵਾਂ ਅਨੁਸਾਰ ਸਮਾਜ ਸਮਾਜ ਭਲਾਈ ਦੇ ਕੰਮਾਂ ਨੂੰ ਲੈ ਕੇ ਮਿਸ਼ਨ ਹਮੇਸ਼ਾ ਤਿਆਰ ਰਹਿੰਦਾ ਹੈ। ਪਾਣੀ ਸਾਡੇ ਜੀਵਨ ਦਾ ਆਧਾਰ ਹੈ ਅਤੇ ਪਰਮਾਤਮਾ ਦੀਆਂ ਬਖਸ਼ਿਸ਼ਾਂ ਇਹਨਾਂ ਕੁਦਰਤੀ ਸੋਮਿਆਂ, ਹਵਾ, ਪਾਣੀ ਆਦਿ ਦੀ ਸਾਨੂੰ ਹਮੇਸ਼ਾ ਸਾਂਭ ਸੰਭਾਲ ਕਰਦੇ ਰਹਿਣਾ ਚਾਹੀਦਾ ਹੈ। ਇਸ ਅਭਿਆਨ ਵਿੱਚ ਸਮੂਹ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਨੇ ਅਨੁਸ਼ਾਸਨ ਵਿੱਚ ਰਹਿੰਦਿਆਂ
ਦਲ ਵਿਸ਼ਰਾਮ।
ਸ਼੍ਰੀ ਗੁਰਪਾ ਗੁਰਮੀਤ ਪਾਲ ਅਤੇ ਸ਼੍ਰੀਮਤੀ ਰਕੇਸ਼ ਰਾਣੀ ਦੇ ਨੇਤਰਤਵ ਵਿੱਚ ਆਪਣੀ ਡਿਊਟੀ ਨੂੰ ਬਾਖੂਬੀ ਨਿਭਾਇਆ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਪੌਦੇ ਲਗਾ ਰਹੇ ਆ ਅਹੁਦੇਦਾਰ। ਤੇ ਆਓ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਡੇਰੇ ਦੇ ਪ੍ਰਬੰਧਕਾਂ ਤੋਂ।
ਮੇਰੀ ਤੂੰ ਹੀ ਸ਼ਾਨ ਮੇਰੀ, ਤੂੰ ਹੀ ਜੀਵਨ ਹੈ, ਤੂੰ ਹੀ ਪ੍ਰਾਨ। ਦਲ ਜੈਸੇ ਥੇ, ਦਲ ਵਿਸ਼ਰਾਮ, ਦਲ ਆਰਾਮ ਸੇ।